ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰਦੇ ਹੋ ਇਸ ਸਥਾਨ, ਜਿਹੜਾ ਮਹਾਨ ਸਥਾਨ ਹੈ, ਇਹ ਗੁਰਦੁਆਰਾ ਅਰਜਨ ਰੁੱਖ ਹੈ। ਸੂਤਰਾਂ ਕੋਲੋਂ ਪਤਾ ਲੱਗਿਆ ਇਸ ਜਗ੍ਹਾ ਤੇ ਇਹ ਬਾਬਾ ਅਜੀਤ ਸਿੰਘ ਤੇ ਨਾਲ ਉਹਨਾਂ ਦੇ ਹੋਰ ਸਿੰਘ ਕਾਫੀ ਇੱਥੇ ਮੁਗਲ ਨਾਲ ਜੰਗ ਹੋਇਆ ਸੀ, ਇੱਥੇ ਕੁਛ ਸਿੰਘ ਸ਼ਹੀਦ ਹੋ ਗਏ ਸਨ। ਇਹ ਪਤਾ ਲੱਗਿਆ ਜਿਹੜਾ ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਰੁੱਖ ਦੇਖਦੇ ਹੋ, ਅਰਜਨ ਰੁੱਖ ਹੈ। ਇਹ ਜਗ੍ਹਾ ਤੇ ਮਾ ਦੱਸਦੇ ਕਿ ਜੇ ਬਾਬਾ ਅਜੀਤ ਸਿੰਘ ਤੇ ਨਾਲ ਉਹਨਾਂ ਦੇ ਸਿੰਘ ਜਿਹੜੇ ਸੀ ਇੱਥੇ ਘੋੜੇ ਬੰਨੇ ਸਨ। ਉਹ ਰੁੱਖ ਤੁਸੀਂ ਅੱਜ ਵੀ ਦੇਖਦੇ ਹੋ, ਮੌਜੂਦ ਹੈ, ਦਰਸ਼ਨ ਕਰਦੇ ਹੋ। ਇਹ ਗੁਰਦੁਆਰਾ ਪਿੰਡ ਬੇੱਇਹਾਰਾਂ, ਜ਼ਿਲ੍ਹਾ ਰੂਪਨਗਰ, ਨਜ਼ਦੀਕ ਅਨੰਦਪੁਰ ਸਾਹਿਬ ਹੈ ਅਤੇ ਤੁਸੀਂ ਦਰਸ਼ਨ ਕਰਦੇ। ਇੱਥੇ ਦਾ ਇਸ ਅਰਜਨ ਰੁੱਖ ਦੇ ਬਹੁਤ ਹੀ ਪੂਜਣਯੋਗ ਹੈ। ਇਹ ਉਹ ਮਹਾਰਾਜ, ਇਹ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੇ ਉਸ ਟਾਈਮ ਦੇ ਇਹ ਚਰਨ ਛੋਹ ਪ੍ਰਾਪਤ ਹਨ। ਪਤਾ ਲੱਗਿਆ ਸੂਤਰਾਂ ਕੋਲੋਂ ਵੀ ਇਸ ਜਗ੍ਹਾ ਤੇ ਇਸ ਅਰਜਨ ਰੁੱਖ ਦੇ ਨਾਲ ਘੋੜੇ ਬੰਨੇ ਸਨ ਤੇ ਇੱਥੇ ਨਾਲ ਦਰਿਆ ਹੁੰਦੇ ਸੀ ਤੇ ਪਤਾ ਲੱਗਿਆ ਵੀ ਉਹ ਦਰਿਆ ਦੇ ਮਲਾਹ ਜਿਹੜੇ ਸੀ ਰਾਤ ਦੇ ਟਾਈਮ ਉਹ ਚਲੇ ਗਏ ਸਨ, ਜਿਹਦੇ ਕਰਕੇ ਸਾਹਿਬਜ਼ਾਦੇ ਤੇ ਆਪਣੇ ਸਿੰਘ ਸਮੇਤ ਇੱਥੇ ਰਾਤ ਕੱਟੇ ਤੇ ਮੁਗਲ ਫੌਜਾਂ ਨਾਲ ਜੰਗ ਹੋਇਆ। ਕਾਫੀ ਸਿੰਘ ਇੱਥੇ, ਕਾਫੀ ਮੁਗਲ ਫੌਜ ਵੀ ਮਾਰੇ ਗਏ ਤੇ ਕੁਝ ਸਿੰਘ ਸ਼ਹੀਦ ਹੋ ਗਏ ਸਨ। ਤਾਂ ਇਸ ਜਗ੍ਹਾ ਤੇ ਤੇ ਇਸ ਟਾਈਮ ਇਹ ਜਿਹੜਾ ਅਰਜਨ ਰੁੱਖ ਗੁਰਦੁਆਰਾ ਸਾਹਿਬ ਹੈ, ਇਸ ਜਗ੍ਹਾ ਤੇ ਬਹੁਤ ਹੀ ਇਹਦਾ ਮਾਨ ਪੂਜਣਯੋਗ ਹੈ ਅਤੇ ਹਰੇਕ ਬੜੀ ਦੂਰੋਂ ਦੂਰੋਂ ਸੰਗਤਾਂ ਆ ਕੇ ਸ਼ਰਧਾ ਨਾਲ ਆਪਣੇ ਮੰਗਾਂ ਮੰਗਦੇ ਹਨ ਤੇ ਪੂਰੇ ਹੋ ਜਾਂਦੇ ਤਾਂ ਅਖੰਡ ਪਾਠ ਦੇ ਲੜੀ ਵੀ ਚਲਾਉਂਦੇ ਹਨ। ਸੋ ਤੁਸੀਂ ਦਰਸ਼ਨ ਕਰਦੇ ਹੋ ਇਸ ਟਾਈਮ ਗੁਰਦੁਆਰਾ ਅਰਜਨ ਰੁੱਖ, ਪਿੰਡ ਬੇੱਇਹਾਰਾਂ, ਜ਼ਿਲ੍ਹਾ ਰੂਪਨਗਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਤਾਈ ਜਾ, ਬਤਾਈ ਜਾ ਯਾਰ, ਕੌਣ ਹੋ ਗਿਆ।
ਬਤਾਈ ਜਾ ਯਾਰ।
ਨਾਨਕ ਸੁਨੈ ਮਨਾ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤੀ।
ਪੂਰਨ ਹੋਵੈ ਕਾਮ।
ਝੂਠੈ ਮਾਨ ਕਾ ਕਰੈ।
ਜਗ ਸੁਪਨੇ ਜਿਉ ਜਾਣ।
ਮੈਂ ਕਛ ਤੇਰੋ ਨਹੀਂ।
ਨਾਨਕ ਕਹਿਓ ਬਖਾਨ।
ਏਕ ਭਗਤ ਭਗਵਾਨ।
ਇਹ ਪ੍ਰਾਨੀ ਕੈ ਨਾਹੀ।
ਸਦਾ।
ਮੈਂ ਸੁਖ ਪਾਵੈ ਜਗ ਕਰ ਇਕ ਬਿਦਰ ਬਾਬੂ ਤਾਪ ਹਰੇ ਮਿਲ ਧਿਆਨ ਲਾਵੈ। ਕਾਲ ਮਰਦੰਗ ਭੰਗ ਬਾਬੀ ਸਾਜ ਮਿਲਾਵੈ।
ਭਗਵਾਨ ਕਰ
ਦਾਰੂ ਬਖਸ਼ਣ ਬਖਸ਼ਣ ਜਿਤ
ਨਾਨਕ
ਦਰਸ਼ਨ ਦੇਖੈ ਪਰਦਰਸ਼ਨ
ਆਲਮ ਕੁਕਮ
ਅਸ਼ਤ ਲਾਵੈ। ਲੋਕ ਕੋਲਾਹਲ ਦੇਵ ਪੁਰੀ ਮਿਲ ਦੇਵਨ ਕੇ ਗੁਣ ਮੰਗਲ ਗਾਵੈ। ਸੀ ਚੰਡ ਪ੍ਰਤਾਪ ਤੇ ਦੇਵ ਬੜਿਓ ਪ੍ਰਤਾਪ ਤੀਨ ਲੋਕ ਜੈ ਜੈ ਕਰੈ ਨਾਮ ਸਜਾ।
ਰੋਗਨ
ਤੇ ਅਰ ਸੋਗਨ ਤੇ ਜਲ ਜੋਗਨ ਤੇ ਮਉ ਕਾਂਡ ਵਿਚਾਰੈ।
ਸਤਰ ਅਨੇਕ ਚਰਾਵਤ ਭਾਵ
ਬਹੁ ਏਕ ਨ ਲਾਗਨ ਪਾਵੈ।
ਰਾਗਤ ਹੈ
ਆਪਣੋ ਮਨ ਦੇ ਕਰ ਪਾਪ ਸੋ ਨ ਭੇਟਨ ਪਾਵੈ।
ਔਰ ਕੀ ਬਾਤ ਕਾ
ਸੋ ਸੁਰ ਬੇਟੀ ਕੇ ਪਟ ਵਿੱਚ ਬਚਾਵੈ।
ਨਹੀਂ
ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਏਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸਬਾਨ
ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਏ ਬਖਾਨਿਓ। ਦੁਆਰ ਕੋ ਛਾੜ ਕੇ ਗਇਓ ਤੁਹਾਰ ਦੁਆਰ।
ਆਏ ਮੇਰੇ ਕੀ ਲਾਜ
ਅਸ ਗੋਬਿੰਦ ਦਾਸ ਤੁਹਾਰ।
ਘਟ
ਕੇ ਦਰਬਾਰ ਚੱਕਰ ਚੱਕਰ ਵਰਤੇ ਚੱਕਰ ਚੱਕਰ ਭੁਗਤੇ ਸੁਖਮ ਸੁਖ ਸਰਬਦਾ ਸਭ ਜੂਤੇ ਕਾਰਨ ਪਰਨਾਸੇ ਦੇ ਆਲਮ ਸਰੂਪੇ ਸਾਤਾ ਅੰਗ ਸੰਗੇ ਆਪ ਗੰਗ ਬੂਟੇ ਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੂਟੇ ਸਭੇ ਥਾਪ ਸਭੇ ਥਾਪ ਨਹੀਂ ਤੁਧ ਦੇ ਨਹੀਂ ਤੁਧ ਦੇ ਪੁਰਖ ਬੇਦਾਤੇ ਬਾਦ ਪੁਰਖ ਬੇਦਾਤੇ ਤੂੰ ਸੋਇਆ ਮਹਾਰਾਜ ਤੂੰ ਸੋਇਆ ਮਹਾਰਾਜ ਸਗਲ ਅਪਾਰ ਵਸਦੇ ਸਗਲ ਅਪਾਰ। ਰੂਪ ਰਾਮਦਾਸ ਪੁਰ ਮਹਾਰਾਜ, ਰੂਪ ਰਾਮਦਾਸ ਪੁਰ ਮਹਾਰਾਜ। ਹਰ ਨਾਨਕ ਸਮਲ ਜਾਏ, ਹਰ ਹਰ ਨਾਨਕ ਸਮਲ ਜਾਏ। ਨਾਇ ਰਾਮਦਾਸ ਸਰ ਮਹਾਰਾਜ, ਨਾਇ ਰਾਮਦਾਸ ਸਰ ਮਹਾਰਾਜ। ਲੋੜੀਐ ਕੰਮ ਕੀਤਾ, ਲੋੜੀਐ ਕੰਮ।
ਇਹਨਾਂ ਦੀ ਗੱਲ ਸੁਣਨੀ ਆ ਗੁਰੂ ਦੀ ਤੇ ਵੇਖਣਾ ਹੈ ਵੀ ਐਸ ਤੁਕ ਨੂੰ ਇਹਨਾਂ ਨੇ ਇਦਾਂ ਬੋਲਿਆ ਤੇ ਮੈਂ ਕੀ ਬੋਲਣਾ ਹੈ। ਤੇ ਜੇ ਉਸੋਂ ਹੀ ਆਪਾਂ ਪੜ੍ਹੀ ਜਾਈਏ ਨਾ, ਫਿਰ ਸਾਡੀ ਸੰਥਿਆ ਨਹੀਂ ਹੋ ਸਕਦੀ, ਸਾਨੂੰ ਪਤਾ ਨਹੀਂ ਲੱਗਣਾ ਕੀ ਪੜ੍ਹਿਆ। ਇਹ ਮੇਰੀ ਬੇਨਤੀ ਹੈ, ਕਿਤੇ ਵੀ ਸਮਾਗਮ ਵਿੱਚ ਜਾਓ ਨਾ ਤੇ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਬੈਠੋ, ਠੀਕ ਹੈ ਬੜੀ ਬੜੀ ਬਾਣੀ ਯਾਦ ਹੈ ਗੁਰਮੁਖ ਪਿਆਰੇ ਨੂੰ, ਬੜੇ ਬੜੇ ਭਗਤ ਹਨ, ਬੜੇ ਬੜੇ ਸੰਤ ਹਨ, ਪਰ ਸਤਿਗੁਰੂ ਦੀ ਦਰਗਾਹ ਵਿੱਚ ਜਦੋਂ ਆਉਣਾ ਹੈ ਨਾ, ਇਹ ਜੱਜਾਂ ਦਾ ਜੱਜ ਹੈ ਤੇ ਇਹ ਜਿਹੜੇ ਗ੍ਰੰਥੀ ਨੇ ਇਹ ਵਜ਼ੀਰ ਹਨ ਤੇ ਉਹ ਰਾਜੇ ਦੇ ਨਾਲ ਗੱਲ ਕਰਕੇ ਤੇ ਸਾਨੂੰ ਸੁਣਾ ਰਹੇ ਨੇ ਤੇ ਆਪਾਂ ਉਹ ਸੁਣਨਾ ਹੈ ਵੀ ਕੀ ਕੀਤਾ। ਜੇ ਆਪਣਾ ਕਰੀ ਗਏ ਤੇ ਕੁਝ ਨਹੀਂ ਜੇ ਮਿਲਣਾ। ਮੈਂ ਬੇਨਤੀ ਕਰਦਾ ਸੀ, ਗਲਤੀ ਪੜ੍ਹੀ ਜਾਂਦੇ, ਗਲਤ ਰਟਿਆ ਹੁੰਦਾ ਹੈ। ਵਿਦਵਾਨ ਕੋਲੋਂ, ਸਤਿਗੁਰੂ ਕੋਲੋਂ ਸਿੱਖਿਆ ਲੈਣੀ ਹੈ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰਾ ਨਾਲ।
ਨਾਲ
ਇਹ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਕਈ ਵਾਰੀ ਆਪਾਂ ਸਮਾਗਮਾਂ 'ਚ ਜਾਂਦੇ ਹਾਂ ਤੇ ਫਿਰ ਇਹ ਸਤਿਗੁਰੂ ਦੀ ਬਾਣੀ ਨਾਲ ਨਾਲ ਪੜ੍ਹੀ ਜਾਂਦੇ ਹਾਂ। ਕਈ ਵਾਰੀ ਅਖੰਡ ਪਾਠੀ ਆਪਣੇ ਪਿਆਰ ਦੇ ਨਾਲ ਕਰ ਰਿਹਾ ਹੁੰਦਾ ਤੇ ਜੇ ਆਪਾਂ ਪਹਿਲਾਂ ਤੋਂ ਬੋਲ ਦਈਏ ਤੇ ਉਹ ਡਿਸਟਰਬ ਹੁੰਦਾ ਹੈ, ਉਹ ਭੁੱਲ ਜਾਂਦਾ ਵੀ ਇਹ ਕੀ ਧਿਆਨ ਹੋ ਗਿਆ। ਇੱਥੇ ਚੁੱਪ ਕਰਕੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ।
ਇਕਾਗਰ ਚੀਤ।
ਆਨੰਦ ਸਾਹਿਬ ਦਾ ਜਾਪ ਕੀਤਾ ਹੈ ਭਾਈ ਦਲੇਰ ਸਿੰਘ ਹੋਣਾ ਨੇ। ਇਹ ਸਤਿਗੁਰੂ ਦੀ ਕਿਰਪਾ ਹੋਵੇ ਇਹ ਦਾਤਾਂ ਮਿਲਦੀਆਂ। ਮੈਂ ਇਹਨਾਂ ਦੇ ਮੂੰਹ ਤੇ ਸੋਭਾ ਨਹੀਂ ਕਰ ਰਿਹਾ, ਮੈਂ ਬੈਠ ਕੇ ਸੁਣ ਰਿਹਾ ਸੀ ਉਹ ਸਿੰਘ ਸਾਹਿਬ ਭਾਈ ਬਲਵਿੰਦਰ ਸਿੰਘ ਜੀ, ਮੈਂ ਉਹਨਾਂ ਦਾ ਨਾਮ ਹੀ ਪੁੱਛਿਆ ਹੈ। ਬੜੀ ਕਿਰਪਾ ਹੈ, ਬੜੀ ਮਹਾਨ ਕਿਰਪਾ ਹੈ। ਫਿਰ ਉਹਨਾਂ ਨੇ ਹੁਕਮਨਾਮਾ ਲਿਆ, ਸੁਣਿਆ ਤੁਸੀਂ, ਭਾਈ ਸੁਰਿੰਦਰ ਸਿੰਘ ਉਹਨਾਂ ਨੇ ਹੁਕਮਨਾਮੇ ਲਏ ਆ। ਸਾਨੂੰ ਸਾਰੇ ਤੇ ਯਾਦ ਨਹੀਂ, ਪਰ ਉਹਦੇ ਵਿੱਚ ਸਤਿਗੁਰੂ ਨੇ ਸਾਨੂੰ ਦੱਸਿਆ ਵੀ ਅਸੀਂ ਅਗਿਆਨੀ ਆ, ਅਸੀਂ ਥੋੜ੍ਹੀ ਮੱਤ ਵਾਲੇ ਆ ਤੇ ਤੁਸੀਂ ਕਿਰਪਾ ਕਰਨ ਵਾਲੇ ਹੋ, ਮਰਜ ਕਰੋ। ਜਿਹਨੇ ਸਾਧੂ ਦਾ ਸੰਗ ਨਹੀਂ ਕੀਤਾ ਉਹ ਵੀ ਆ ਗਿਆ ਵਿੱਚ। ਸੰਗ ਦਾ ਕੀ ਫਲ ਦੱਸਿਆ ਏ ਤੇ ਜਿਹਨੇ ਨਹੀਂ ਕਰਦੇ ਸਾਕਤ ਪੁਰਸ਼ ਦੀ ਕੀ ਹਾਲਤ ਹੈ। ਫਿਰ ਨਾਵੇਂ ਪਾਤਸ਼ਾਹ ਦਾ ਹੁਕਮ ਆਇਆ ਏ, ਉਹ ਵੀ ਤੁਸੀਂ ਸਰਵਣ ਕੀਤਾ ਹੈ। ਰੇ ਜੀ ਇਹ ਸਾਚੀ ਦਿੱਤਾ, ਉਹਦੀ ਵਡਿਆਈ ਨੂੰ, ਸਿਫਤ ਨੂੰ ਸੁਣਨਾ ਹੈ, ਗੁਰੂ ਕੀ ਸੁਨੇਹਾ ਦੇ ਰਿਹਾ ਹੈ।
ਤੇ ਇਹ ਜਿਹੜਾ ਸੰਸਾਰ ਦੱਸਿਆ ਨਾ, ਉਹ ਕਹਿੰਦੇ ਸਾਰਾ ਝੂਠ ਦਾ ਪਸਾਰਾ ਹੈ, ਬਿਨਸ ਬਾਰ ਨਾ ਲੱਗ। ਕਾਗਜ਼ ਦੇ ਉੱਤੇ ਪਾਣੀ ਦੀ ਛਿੱਟ ਪੈ ਜੇ ਤੇ ਉਹ ਗਲ ਜਾਂਦਾ ਹੈ, ਪਰ ਜੇ ਕਿਤੇ ਉਹ ਕਾਗਜ਼ ਘਿਓ ਦੇ ਵਿੱਚੋਂ, ਤੇਲ ਵਿੱਚੋਂ ਕੱਢ ਕੇ ਨਾ ਤੇ ਤੁਸੀਂ ਪਾਣੀ 'ਚ ਪਾਓ ਤੇ ਉਹ ਨਹੀਂ ਭਿੱਜਦਾ। ਇਹ ਗੁਰਬਾਣੀ ਦੇ ਬ- ਬਚਨ ਨੇ ਸਤਿਗੁਰੂ ਦੇ, ਕਿਉਂਕਿ ਉਹਨੂੰ ਉਹ ਥਿੰਦਾ ਲੱਗ ਗਿਆ। ਇਸੇ ਤਰ੍ਹਾਂ ਹੀ ਜੇ ਸਤਿਗੁਰੂ ਦੀ ਬਾਣੀ ਗਾਉਣ ਵਾਲਾ, ਸੁਣਨ ਵਾਲਾ ਨਾ ਜਿਹੜਾ ਪਿਆਰ ਦੇ ਨਾਲ, ਫਿਰ ਉਹਨੂੰ ਦੂਜੇ ਆਨੰਦ ਦੀ ਨਹੀਂ ਲੋੜ, ਫਿਰ ਸਤਿਗੁਰੂ ਬਖਸ਼ਿਸ਼ ਕਰਦਾ ਹੈ। ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜੇ ਜਾਣਨਾ ਤੇ ਇਹਦੇ ਕੋਲ ਪੁੱਛਣਾ ਹੈ, ਇਹਦੇ ਅੱਗੇ ਬੇਨਤੀ ਕਰਨੀ, ਮਹਾਰਾਜ ਜੀ ਅਸੀਂ ਅਲਪਾਗ ਹਾਂ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ।
ਜਾਣਿਆ। ਥੋਰੀ ਰਾਮ।
ਸੇਵਾ ਕਰੋ, ਲੰਗਰ ਬਣਾਓ, ਝਾੜੂ ਲਾਓ, ਜਲ ਦੀ ਸੇਵਾ ਕਰੋ, ਜੋੜੇ ਸਾਫ਼ ਕਰੋ ਤੇ ਕੰਨ ਇੱਧਰ ਰੱਖਣਾ ਹੈ। ਸਤਿਗੁਰੂ ਕਹਿੰਦੇ ਨੇ ਸਰਵਣੋ ਮੇਰੇ ਹੋ ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ ਸਰੀਰ ਲਾਏ।
ਨੂੰ ਪਠਾਏ। ਸ੍ਰੀ
ਤੇ ਕਰਨਾ ਕੀ ਆ? ਸੁਣੋ ਸਤ ਤੇ ਜੇ ਬਾਣੀ ਸੁਣੀ ਨਹੀਂ, ਇਹ ਬਚਨ ਸੁਣੇ ਨਹੀਂ, ਆਪਾਂ ਬਾਹਰ ਸੇਵਾ ਕਰਦੇ ਆਪਣੀਆਂ ਗੱਲਾਂ ਕਰੀ ਗਏ ਨਾ, ਤੇ ਫੇਰ ਨਹੀਂ।
ਸਤ ਬਾਣੀ।
ਦਲੇਰ ਸਿੰਘ ਹੋਣਾ ਨੇ ਦੱਸਿਆ ਬੜੇ ਵਿਸਥਾਰ ਦੇ ਨਾਲ ਵੀ ਇਹ ਸਾਡੇ ਸਾਰਿਆਂ ਦੇ ਭਲੇ ਵਾਸਤੇ ਸਤਿਗੁਰੂ ਨੇ ਕਿਰਪਾ ਕੀਤੀ, ਫੁਰਨਾ ਦਿੱਤਾ ਹੈ ਤੇ ਅਸੀਂ ਇਹਦੀ ਹਾਜ਼ਰੀ ਭਰੀਏ ਤੇ ਸਤਿਗੁਰੂ ਦੇ ਗੁਣ ਗਾਈਏ ਵੀ ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਰਹਿਮਤ ਕਰ ਦਿਓ, ਅਸੀਂ ਅਲਪੱਗ ਜੀ ਹਾਂ। ਇਹ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ, ਕਿਉਂਕਿ ਦਾਸ ਦਾ ਮੈਂ ਮਹਾਂਪੁਰਸ਼ਾਂ ਦੇ ਨਾਲ ਵਿਚਰਦਾ ਰਿਹਾ ਹਾਂ ਤੇ ਸਾਨੂੰ ਜਿੱਦਾਂ ਉਹ ਬੜੀ ਕਰੜਾਈ ਕਰਦੇ ਸੀ ਮਹਾਂਪੁਰਸ਼, ਕਈ ਵਾਰੀ ਕਹਿ ਦਿੰਦੇ ਜੀ ਉਹ ਤੇ ਵਿਹਲੇ ਬੈਠੇ ਸੰਤਾਂ ਕੋਲ ਕਿਹੜਾ ਉੱਥੇ ਕੰਮ ਹੈ, ਕੋਈ ਚੋਲੇ ਪਾਏ, ਉਹ ਤੇ ਕੱਢ ਦਿੰਦੇ, ਕਿੱਲ ਦਿਨ ਰਾਤ ਨਹੀਂ ਖਲੋਣ ਦਿੰਦੇ, ਸੇਵਾ ਕਰਾਉਂਦੇ ਆ, ਬਾਣੀ ਪੜ੍ਹਾਉਂਦੇ ਆ ਉਹ। ਤੇ ਜੇ ਨਹੀਂ ਬਾਣੀ ਪੜ੍ਹਦੇ, ਨਹੀਂ ਸੇਵਾ ਕਰਦੇ ਤੇ ਉਠਾ ਕੇ ਘਰ ਨੂੰ ਵੀ ਘਲਾ ਦਿੰਦੇ ਆ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਮਹਾਰਾਜ ਦੇ ਮੈਂ ਅੱਗੇ ਬਚਨ ਕੀਤਾ, ਇਹ ਪਵਿੱਤਰ ਪਾਵਨ ਅਸਥਾਨ ਨੂੰ ਪ੍ਰਗਟ ਕਰਨ ਵਾਲੇ ਉਹਨਾਂ ਦੇ ਡੇਰੇ ਦੇ ਵਿੱਚ ਹਰਖੋਵਾਲ ਤਿੰਨ ਵਜੇ ਘੜਿਆਲ ਖੜਕਦਾ ਸੀ ਤੇ ਸਾਰੀਆਂ ਸੰਗਤਾਂ ਨੇ ਉੱਠ ਪੈਣਾ ਏ। ਮਹਾਂਪੁਰਸ਼ ਤੇ ਸੌਂਦੇ ਨਹੀਂ, ਬੰਦਗੀ ਕਰਦੇ ਸੀ, ਲਾਂਗਰੀ ਪਹਿਲਾਂ ਹੀ ਉੱਠੇ ਹੁੰਦੇ ਸੀ। ਪੰਜ ਵਜੇ ਨੂੰ ਪ੍ਰਸ਼ਾਦਾ ਤਿਆਰ ਹੋ ਜਾਂਦਾ ਏ ਵੀ ਜਿਹੜਾ ਮੁਸਾਫਰ ਆਇਆ ਹੈ ਦਰਸ਼ਨ ਕਰਨ ਉਹਨੂੰ ਵੀ ਮਿਲ ਜੇ, ਜਿਹੜੇ ਖੇਤੀ 'ਚ ਸਿੰਘ ਲੱਗੇ ਕਾਰੋਬਾਰ ਕਰਨ ਵਾਲੇ ਉਹਨਾਂ ਨੂੰ ਵੀ ਪ੍ਰਸ਼ਾਦਾ ਮਿਲ ਜੇ।
ਜੱਗ ਦੇ ਅੰਦਰ ਆਪ ਜੀ ਨੂੰ ਜੋ ਬੈਠਣ ਦਾ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜਿੱਥੇ ਸਾਧ ਸੰਗਤ ਜੀ ਆਪ ਜੀ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਸਤਿਕਾਰਯੋਗ, ਜਿੰਨਾ ਵੀ ਕਹਿ ਲਈਏ ਉਨਾ ਥੋੜ੍ਹਾ ਹੈ,
ਤੇ ਮਹਾਂਪੁਰਸ਼ਾਂ ਨੇ ਵੇਖਣਾ ਵੀ ਤਿੰਨ ਵਜੇ ਤੋਂ ਘੜਿਆਲ ਖੜਕਿਆ ਹੈ ਤੇ ਜਿਹੜਾ ਨਹੀਂ ਨਾ ਉੱਠਿਆ ਆਪ ਚੈੱਕ ਕਰਨਾ ਏ ਤੇ ਫਿਰ ਜਾ ਕੇ ਵੇਖਣਾ, ਪੁੱਛਣਾ ਭਾਈ ਕਿਉਂ ਨਹੀਂ ਉੱਠਿਆ। ਮੇਰੇ ਵਰਗੇ ਕਈ ਬਹਾਨੇ ਲਾ ਦਿੰਦੇ ਜੀ ਅੱਜ ਸਿਹਤ ਨਹੀਂ ਠੀਕ ਜੀ ਮਹਾਰਾਜ ਜੀ ਇੱਦਾਂ ਕਹਿੰਦੇ, ਫਿਰ ਥੋੜ੍ਹੇ ਦਿਨ ਘਰ ਚੱਲ ਜਾ, ਸਿਹਤ ਸੀ ਠੀਕ ਹੋ ਜੂ ਤੇ ਆ ਜੀ।
ਜਥੇਦਾਰ ਸੰਤ ਬਾਬਾ ਭਰਮਾਲ ਸਿੰਘ ਜੀ, ਉਹਨਾਂ ਦੇ ਉੱਘੇ ਸਦਕੇ ਦੇ ਨਾਲ ਜਿੱਥੇ ਸ਼ਹੀਦ ਦੇ ਉੱਪਰ ਲੱਗੇ ਨੇ ਹਰ ਵਰਸ ਮੇਲੇ ਬਚਨ ਤਨ ਮਨ ਮਿੱਤਰ ਦਾਨਾਂ ਕਾ, ਬਹੁਤੀ ਬਾਣੀ ਬਾਕੀ ਗੁਣ ਅਨੁਸਾਰ ਹੋਈ ਬਾਬੇ ਮਹਾਵਾਕ ਅਨੁਸਾਰ ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਜਿੱਥੇ ਹਰ ਸਾਲ ਦੀ ਤਰ੍ਹਾਂ ਮੇਲੇ ਲੱਗਦੇ ਹਨ, ਜੋੜ ਮੇਲੇ
ਰਜਾਈਆਂ ਪਾਣੀ ਨਾਲ ਭੇਤੀਆਂ ਜਿਹੜੀਆਂ ਲਈਆਂ ਸੀ ਸਿਆਲ ਵਿੱਚ, ਪਾਣੀ ਸੁੱਟ ਕੇ ਗਿੱਲੀਆਂ ਕਰਤੀਆਂ ਵੀ ਇਹਨਾਂ ਰਜਾਈਆਂ ਤੁਸੀਂ ਬੜੇ ਰਜਾਈਆਂ 'ਚ ਸੌਣਾ ਤੇ ਘਰ ਸੌਂ ਜਾ ਕੇ। ਇੱਥੇ ਤੁਸੀਂ ਸੇਵਾ ਵਾਸਤੇ ਆਏ ਆ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਸਾਰੇ
ਨਾਮ।
ਮਨਾਏ ਜਾ ਰਹੇ ਹਨ।
ਬਿਸਤਰੇ ਗਿੱਲੇ ਕਰ ਲੈਣੇ, ਕਹਿੰਦੇ ਉਹ ਹੁਣ ਵੜੋ ਇਹ ਰਜਾਈ ਵਿੱਚ, ਰਜਾਈ ਸੁੱਕਦੀ ਸਾਰਾ ਸਿਆਲ ਲੰਘ ਜਾਂਦਾ, ਸੁੱਕਦੀ ਨਹੀਂ, ਬਾਹਰ ਸੁੱਟਣੀ।
ਜਿੱਥੇ ਹਰ ਗੁਰੂ ਸਾਹਿਬਾਨਾਂ ਦੀ ਯਾਦ ਦੇ ਅੰਦਰ ਸ਼ਹੀਦਾਂ।
ਤੇਰਾ ਆਰਤਾ ਦਿਆਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਬਾਲ ਸੀਤਾ ਮੰਗੋ ਕੀਓ ਮਰਾ ਖੁਸ਼ੀ ਕਰੇ ਨਿਤ ਜੀਉ।
ਵਾਹਿਗੁਰੂ।
ਭਲੀਆਂ ਸਾਧਨ ਨੀਕਾ, ਅਨਾਜ ਮੰਗੋ ਸਭ ਸੀਕਾ।
ਗਊ
ਕੈਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ।
ਵਾਹਿਗੁਰੂ।
ਕਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਗੋਪਾਲ ਤੇਰਾ ਆਵਰਤਾ, ਦਇਆਲ ਤੇਰਾ ਆਵਰਤਾ।
ਦੀਨ
ਸੂਰ ਭੂਖੇ ਭਗਤ ਨ ਕੀਜੈ, ਜੈ ਮਾਲਾ ਆਪਣੀ ਲੀਜੈ।
ਮੰਗੋ
ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਣੈ, ਦਿਆਲ ਕੈਸੀ ਬਣੈ।
ਤੁਮ
ਸੰਗੇ ਆਪਣਾ ਦੇਉ ਤਲੇ ਉਹ ਮੰਗੇ।
ਦਰਸ਼ਨ ਮੰਗੋ
ਨੂਨਾ ਵਾਹਿਗੁਰੂ ਪਾਉ ਕੀਓ ਸੰਗ ਨੂਨਾ। ਵਾਹਿਗੁਰੂ ਅਕਸਰ ਮੰਗੋ ਤਾਲੇ ਮੋਕੋ ਦੋਨੋਂ ਵਕਤ ਜਵਾਲੇ।
ਵਾਹਿਗੁਰੂ।
ਵਕ ਮੰਗੋ ਚੌਪਾਈ, ਸਿਰਹਾਣਾ ਅਵਰ ਤਲਾਈ।
ਉੱਪਰ
ਕੋ ਮੰਗੋ ਖੀਨਾ, ਤੇਰੀ ਭਗਤ ਕਰੇ ਜਨ ਦੀਨਾ।
ਜੇ ਮੈਂ
ਨਾਹੀ ਕੀਤਾ ਲੱਭੂ, ਇੱਕ ਨਾਉ ਤੇਰਾ ਮੈਂ ਫੱਬੋ।
ਵਾਹਿਗੁਰੂ।
ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ।
ਮਾਧੋ
ਕੈਸੀ ਬਣੇ ਲਾਲ ਕੈਸੀ ਬਣੇ, ਤੁਮ ਸੰਗੇ ਆਪਣਾ ਦੇਉ ਤਲੇ ਮੋ ਮੰਗੇ।
ਤੇਰਾ ਰੂਪ
ਚੰਡ ਕਾ ਹੋਏ ਗਈ ਸੁਰਪਤ ਕੋ ਲਾਲ।
ਨਾਨਕ
ਮਾਰਿਆ ਭੇਖ ਕਰ ਕੀਨੇ ਸੰਤਨ ਕਾ ਸੰਗ।
ਜਾਤੇ
ਪ੍ਰਸੰਨ ਭਏ ਹੈ ਮਹਾ ਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ।
ਜਗ
ਕਰੈ ਇਕ ਬੇਦਰ ਰਹਿ ਤਪ ਹਰੈ ਮਿਲ ਧਿਆਨ ਲਾਵੈ।
ਝਾਲਰ
ਤਾਲ ਮਰਦੰਗ ਬੰਗਰ ਬਾਬਰੀਏ ਸੁਰ ਸਾਜ ਮੈਂ ਗਾਵੈ।
ਕਿਨਰ ਭਗਵਾਨ ਕਰ ਦਾਰੂ
ਦਰਸ਼ਨ ਦਰਸ਼ਨ ਨਿਤ ਦਿਖਾਵੈ।
ਕੀ
ਕੀਰਤਨ ਭੁਵਨ ਕੀ ਬਲ ਜਾਵੈ।
ਆਰ ਕੀ
ਕੂਟ ਕਰ ਸੁਰ ਸੁੰਦਰ ਪੁਰੰਦਰ ਕੀ ਬਲ ਜਾਵੈ।
ਇੱਕ ਨਾਨਕ
ਦਰਸ਼ਨ ਦੇਖੈ ਪ੍ਰਦਰਸ਼ਨ
ਪਾਲਮ ਕੁੰਕਮ
ਅਛਤ ਲਾਵੈ। ਹੋਤ ਕੋਲਾਹਲ ਦੇਵ ਪੁਰੀ ਮਿਲ ਦੇਵਨ ਕੇ ਗੁਣ ਮੰਗਲ ਗਾਵੈ।
ਦੋਹਰਾ
ਚੰਡ ਪ੍ਰਤਾਪ ਤੇ ਦੇਵ ਬੜਿਓ ਪ੍ਰਤਾਪ।
ਤੀਨ ਲੋਕ
ਜੈ ਜੈ ਕਰੈ ਨਾਮ ਸਭ ਜਾਪ।
ਰੋਗਨ
ਤੇ ਹਰ ਸੋਗਨ ਤੇ ਜਲ ਜੋਗਨ ਤੇ ਬਹੁ ਕਾਟ ਵਿਚਾਵੈ।
ਸਤਰ ਅਨੇਕ ਚਰਾਵਤ ਭਾਵ
ਏਕ ਨ ਲਾਗਨ ਪਾਵੈ।
ਰਾਗਤ
ਹੈ ਆਪਣੋ ਕਰ ਦੇ ਕਰ ਪਾਪ ਸੋ ਨਾ ਭੇਟਨ ਪਾਵੈ।
ਔਰ ਕੀ ਬਾਤ ਕਾ ਸੁ ਬੇਟੀ
ਕੈ ਸੋ ਸੁਰ ਕੇ ਪਟ ਵਿੱਚ ਬਚਾਵੈ।
ਆਹੇ ਨਹੀਂ
ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ
ਕੁਰਾਨ ਏਕ ਕਹੈ ਮਤ ਏਕ ਨ ਮਾਨਿਓ।
ਸਿਮਰਤ
ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸਿਮਰਤ ਸਬਾਨ
ਕੇ ਤੁਮਰੀ ਕਰ ਮੈਂ ਨ ਕਹਿਓ ਸਭ ਤੋਏ ਬਖਾਨਿਓ। ਦੁਆਰ ਕੋ ਛਾੜ ਕੇ ਗਇਓ ਤੁਆਰ ਵਾਰ। ਆਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੱਚਖੰਡ ਕੀ ਦਰਬਾਰ ਚੱਕਰ ਚੱਕਰ ਵਰਤੇ, ਚੱਕਰ ਚੱਕਰ ਭੁਗਤੇ, ਸੰਭਵ ਸੁਖ ਸਭ ਦਾ ਸਭ ਜੂਟੇ। ਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੂਟੇ। ਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੂਟੇ। ਸਭੇ ਥਾਪ ਸਭੇ ਥਾਪ, ਕੇ ਨਹੀਂ ਤੁਧ ਜਿਹਾ, ਕੇ ਨਹੀਂ ਤੁਧ ਜਿਹਾ ਮਹਾਰਾਜ। ਪੁਰਖ ਬੈਦਾਤੇ ਬਾਦੋ ਪੁਰਖ ਬੈਦਾਤੇ, ਕੇ ਤਾ ਤੂੰ ਸੋਇਆ ਮਹਾਰਾਜ, ਕੇ ਤਾ ਤੂੰ ਸੋਇਆ ਮਹਾਰਾਜ। ਸਗਲ ਅਪਾਰ ਵਸਦੇ ਸਗਲ ਅਪਾਰ। ਜੇ ਅਨੂਪ ਰਾਮਦਾਸ ਪੁਰ ਮਹਾਰਾਜ, ਜੇ ਅਨੂਪ ਰਾਮਦਾਸ ਪੁਰ ਮਹਾਰਾਜ। ਹਰ ਨਾਨਕ ਸਫਲ ਜਾਏ, ਹਰ ਹਰ ਨਾਨਕ ਸਫਲ ਜਾਏ। ਨਾਇ ਰਾਮਦਾਸ ਸਰ ਮਹਾਰਾਜ, ਨਾਇ ਰਾਮਦਾਸ ਸਰ ਮਹਾਰਾਜ। ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ, ਸੋ ਹਰ ਪੈ ਆਖੀਐ ਮਹਾਰਾਜ, ਮਹਾਰਾਜ। ਸੰਤ ਸੰਗ ਨਿਧਾਨ, ਸੰਤ ਸੰਗ ਨਿਧਾਨ, ਜੇ ਅੰਮ੍ਰਿਤ ਰਸ ਚਾਖੀਐ ਮਹਾਰਾਜ, ਜੇ ਅੰਮ੍ਰਿਤ ਰਸ ਚਾਖੀਐ ਮਹਾਰਾਜ। ਭੰਜਨ ਮਿਹਰਬਾਨ ਹੈ, ਭੰਜਨ ਮਿਹਰਬਾਨ, ਦਾਸ ਕੀ ਰਾਖੀਐ ਮਹਾਰਾਜ, ਦਾਸ ਕੀ ਰਾਖੀਐ ਮਹਾਰਾਜ। ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ। ਲਖ ਪ੍ਰਭ ਲਾਗੀਐ ਮਹਾਰਾਜ, ਹਰ ਪ੍ਰਭ ਲਾਗੀਐ ਮਹਾਰਾਜ। ਸੁਮਨ ਸੁਮ ਪਠਾਇਆ ਜਮ ਦੇ ਧਾਮ ਨੂੰ, ਸੁਮਨ ਸੁਮ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸੱਜ ਬੁਲਾਇਆ ਅਜਬ ਕੇਤ ਨੂੰ, ਇੰਦਰ ਸੱਜ ਬੁਲਾਇਆ ਅਜਬ ਕੇਤ ਨੂੰ। ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਤੈ, ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਤੈ। ਚੌਦਾਂ ਲੋਕਾਂ ਛਾਈਆਂ ਦਾ ਤਾਜ ਬਣਾਇਆ ਸਭੇ ਪੌੜੀਆਂ। ਤੇਰਨ ਜੂਨੀ ਆਇਆ ਜਿਨ ਵੇਖਾ,
ਕੁੰਭ ਜੱਗ ਦੇ ਅੰਦਰ ਆਪ ਜੀ ਨੂੰ ਜੋ ਬੈਠਣ ਦਾ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜਿੱਥੇ ਸਾਧ ਸੰਗਤ ਜੀ ਆਪ ਜੀ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਸਤਿਕਾਰਯੋਗ, ਜਿੰਨਾ ਵੀ ਕਹਿ ਲਈਏ ਉਨਾ ਥੋੜਾ, ਜਥੇਦਾਰ ਸੰਤ ਬਾਬਾ ਭਰਮਾਲ ਸਿੰਘ ਜੀ, ਉਹਨਾਂ ਦੇ ਉਦਮ ਸਦਕੇ ਦੇ ਨਾਲ ਜਿੱਥੇ ਸ਼ਹੀਦੋਂ ਕੇ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ, ਵਤਨ ਪਰ ਮਰ ਮਿਟਨੇ ਵਾਲੋਂ ਕਾ वो की ਬਾਈ ਬਾਕੀ ਵੋਹੀ ਨਿਸ਼ਾਨ ਹੋਏਗਾ ਦੇ ਮਹਾਵਾਕ ਅਨੁਸਾਰ ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਜਿੱਥੇ ਹਰ ਸਾਲ ਦੀ ਤਰ੍ਹਾਂ ਮੇਲੇ ਲੱਗਦੇ ਹਨ, ਜੋੜ ਮੇਲੇ ਮਨਾਏ ਜਾ ਰਹੇ ਹਨ, ਉੱਥੇ ਦਸ ਗੁਰੂ ਸਾਹਿਬਾਨਾਂ ਦੀ ਯਾਦ ਦੇ ਅੰਦਰ ਸ਼ਹੀਦਾਂ।
ਜਿਤ ਦੁਆਰੇ ਉਬਰੇ ਤਿਤੇ ਲਿਓ ਪਾਰ। ਬਖਸ਼ਣੋ ਮਹਾਰਾਜ ਕਹਿੰਦੇ ਇਸ ਪਵਿੱਤਰ ਪਾਵਨ ਸਥਾਨ ਤੇ ਦੋ ਪਰਿਵਾਰਾਂ ਵੱਲੋਂ ਇਹਨਾਂ ਦੋ ਅਖੰਡ ਪਾਠਾਂ ਦੀ ਸੇਵਾ ਲਈ ਗਈ ਤੇ ਸਤਿਗੁਰੂ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ, ਦਿੱਤੀਆਂ ਹੋਈਆਂ ਦਾਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਆਪਾਂ ਸਾਰਿਆਂ ਨੂੰ ਸੰਗਤ ਕਰਨ ਦਾ ਸੁਭਾਗ ਮਿਲ ਰਿਹਾ ਹੈ। ਸਤਿਗੁਰੂ ਕਿਰਪਾ ਕਰ ਰਹੇ ਨੇ, ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰੂ ਦੇ ਦਰਸ਼ਨ ਕਰ ਰਹੇ ਹਾਂ, ਸਤਿਗੁਰੂ ਦੀ ਰੱਬੀ ਬਾਣੀ ਦੇ ਅਖੰਡ ਪਾਠਾਂ ਦੇ ਸਰਵਣ ਕਰ ਰਹੇ ਹਾਂ ਬਾਣੀ। ਇਹ ਵੱਡਿਆਂ ਭਾਗਾਂ ਦੀ ਗੱਲ ਹੈ ਭਾਈ। ਤੁਸੀਂ ਹੁਕਮਨਾਮੇ ਸਰਵਣ ਕੀਤੇ ਹਨ ਜਿਹੜੇ, ਜੇ ਯਾਦ ਰੱਖੀਏ ਤੇ ਪਤਾ ਲੱਗ ਜਾਂਦਾ ਸਤਿਗੁਰੂ ਕੀ ਸੁਨੇਹਾ ਦੇ ਰਿਹਾ ਹੈ, ਸਤਿਗੁਰੂ ਨੇ ਸਾਡੇ ਤੇ ਕੀ ਬਖਸ਼ਿਸ਼ ਕੀਤੀ ਹੈ। ਇਹ ਸਾਨੂੰ ਫਿਰ ਜਦੋਂ ਅਖੰਡ ਪਾਠ ਆਰੰਭ ਕਰ ਲਈਏ ਤੇ ਭੋਗ ਵਾਲੇ ਦਿਨ ਤੀਸਰੇ ਦਿਨ ਬੇਨਤੀ ਕੀਤੀ ਜਾਂਦੀ, ਮਹਾਰਾਜ ਜੀ ਅਸੀਂ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ ਤੇ ਆਪ ਜੀ ਨੂੰ ਬੇਨਤੀ ਹੈ ਆਪ ਜੀ ਆਪਣੇ ਹੁਕਮ ਬਖਸ਼ਿਸ਼ ਕਰੋ। ਇਹ ਦਰਗਾਹੀ ਹੁਕਮ ਹੁੰਦਾ ਹੈ। ਗੁਰਮੁਖ ਪਿਆਰਿਆਂ ਨੇ ਬੜੇ ਪਿਆਰ ਦੇ ਨਾਲ ਹੁਕਮਨਾਮੇ ਲਏ ਹਨ। ਜਿੱਦਾਂ ਬਾਣੀ ਪੜ੍ਹਨੀ ਚਾਹੀਦੀ ਹੈ ਉੱਦਾਂ ਬਾਣੀ ਹੀ ਪੜ੍ਹੀ। ਇਹ ਸਤਿਗੁਰੂ ਦੀ ਬਾਣੀ ਨੂੰ ਸੁਣਨਾ, ਇੱਕ ਬੇਨਤੀ ਮੈਂ ਕਰਦੇ ਹਾਂ, ਪਹਿਲਾਂ ਮੈਨੂੰ ਖਿਆਲ ਭੁੱਲ ਜਾਂਦਾ, ਮੈਂ ਪਹਿਲਾਂ ਉਹ ਯਾਦ ਕਰ ਲਿਓ। ਤੁਸੀਂ ਸੰਗਤ ਵਿੱਚ ਜਿੰਨੇ ਵੀ ਬੈਠੇ ਆ ਨਾ ਭਾਈ, ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਰ ਰਹੇ ਸੀ ਤੇ ਦਿਲ ਕਰਦਾ ਸੀ ਕਰੀ ਜਾਣ, ਬੜਾ ਸ਼ੁੱਧ ਪਾਠ ਉਚਾਰਨ ਕੀਤਾ। ਮੈਂ ਉਹਨਾਂ ਦੇ ਮੂੰਹ ਦੀ ਸਿਫਤ ਨਹੀਂ ਕਰ ਰਿਹਾ, ਆਨੰਦ ਆਇਆ ਸੁਣ ਕੇ ਵੀ ਉਹ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ, ਕੋਈ ਲਗ ਮਾਤਰ ਛੱਡੀ ਨਹੀਂ ਉਹਨਾਂ ਨੇ, ਆਪਣੇ ਪਿਆਰ ਦੇ ਨਾਲ ਅੰਦਰੋਂ ਬਾਣੀ ਪੜ੍ਹੀ ਹੈ। ਮੈਂ ਸੁਣ ਰਿਹਾ ਸੀ ਕਿਉਂਕਿ ਦਾਸ ਨੂੰ ਨਾ ਥੋੜ੍ਹਾ ਜਿਹਾ ਸੁਭਾਅ ਬਣਿਆ ਏ, ਬਾਹਰ ਵੀ ਉਸ ਗੁਰਦੁਆਰਾ ਸਾਹਿਬ ਵੀ ਪਾਠ ਚੱਲਦੇ ਤੇ ਮੈਂ ਇੱਥੇ ਬਾਣੀ ਸੁਣਦਾ ਨਾ ਕਿਹੜਾ ਪਾਠੀ ਪੜ੍ਹ ਰਿਹਾ ਏ, ਆਵਾਜ਼ ਵੀ ਪਛਾਣ ਲਈਦੀ ਹੈ, ਕਿਉਂਕਿ ਮੈਨੂੰ ਹੋਰ ਤੇ ਕੰਮ ਕੋਈ ਨਹੀਂ, ਮੈਂ ਤੇ ਆਲੇ ਦੁਆਲੇ ਦਾ ਇਹੋ ਹੀ ਵੇਖਣਾ ਵੀ ਕਿੱਥੋਂ ਆਵਾਜ਼ ਆ ਰਹੀ ਹੈ, ਇੱਥੇ ਕੀ ਹੋ ਰਿਹਾ ਏ, ਮੈਨੂੰ ਕੋਈ ਕੰਮ ਤੇ ਹੈ ਨਹੀਂ, ਵਿਹਲਾ ਹੈਗਾ ਮੈਂ। ਫਿਰ ਸਤਿਗੁਰੂ ਨੇ ਕਿਰਪਾ ਕੀਤੀ, ਦਿਲ ਕਰਦਾ ਸੀ ਉਹ ਬਾਣੀ ਪੜ੍ਹੀ ਜਾਣ। ਪਰ ਇੱਕ ਮੈਂ ਬੇਨਤੀ ਤੁਹਾਨੂੰ ਸੰਗਤਾਂ ਨੂੰ ਕਰ ਦਿਆਂ, ਇੱਕ ਗੱਲ ਯਾਦ ਰੱਖਿਓ ਸਾਰੇ, ਕਿ ਸਤਿਗੁਰੂ ਜੀ ਅਫਸਰਾਂ ਦੇ ਅਫਸਰ, ਦਾਨੀਆਂ ਦੇ ਦਾਨੀ, ਰਾਜਿਆਂ ਦੇ ਰਾਜੇ, ਮਹਾਰਾਜੇ, ਆਪੇ ਆਪ ਗਰੀਬ ਨਵਾਜਾ, ਤੁਮ ਹੋ ਸਭ ਰਾਜਨ ਕੇ ਰਾਜਾ। ਉਹਦੀ ਕਚਹਿਰੀ 'ਚ ਬੈਠੇ, ਉਹਦੀ ਦਰਗਾਹ 'ਚ ਬੈਠੇ ਆ, ਤੇ ਜਦੋਂ ਕਿਤੇ ਅਸੀਂ ਸੰਸਾਰ ਦੀ ਕਚਹਿਰੀ ਵਿੱਚ ਜੱਜ ਦੇ ਜਾਈਏ ਨਾ ਸਾਹਮਣੇ, ਤੇ ਉੱਥੇ ਸਨਾਟਾ ਛਾਇਆ ਹੁੰਦਾ ਏ ਵੀ ਜੋ ਜੱਜ ਨਾਲ ਗੱਲ ਕਰਨੀ, ਜਿਹੜਾ ਵਕੀਲ ਕੀਤਾ ਹੁੰਦਾ ਨਾ ਖੜਾ, ਉਹ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਤੇਰੋ ਤੇਲ ਲੈ ਮਾਰੇ ਪਸਾਰੇ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਤਿਆਰ ਭਵਨ ਸਗਲਾਰੇ। ਨਾਮ ਤੇਰੋ ਤਾਜਾ, ਨਾਮ ਫੂਲ ਮਾਲਾ, ਭਾਰੇ ਉਠਾਰੇ ਸੁਆਮੀ ਸਗਲ ਜੁਟਾਰੇ। ਤੇਰੋ ਕੀਆ ਵਾਹਿਗੁਰੂ ਤੁਝ ਕੀਆ ਹਰ ਕੋ ਨਾਮ ਤੇਰਾ ਤੁਈ ਚਵਰ ਟੁਲਾਰੇ।
ਵੀਰ ਜੀ, ਤੁਸੀਂ ਮਾੜਾ ਜਿਹਾ ਮੇਰੇ ਮੋਬਾਈਲ ਫੜਿਓ ਇੱਦਾਂ, ਠੀਕ ਹੈ? ਬਸ ਮੇਰੇ ਵੱਲ ਨਾ ਇੱਥੇ ਫੜ ਲਿਓ, ਇੱਦਾਂ ਹੀ
ਸਗਲ ਸੰਸਾਰੇ। ਰਵਿਦਾਸ ਨਾਮ
ਹਿਲਾਇਓ ਨਾ ਬਸ।
ਸਤਨਾਮ ਹਰ ਭੋਗ ਤੁਹਾਰੇ।
ਲਾਈਟ ਚਾਹੀਦੀ,
ਪ੍ਰਿਤ ਸਾਜ ਆਰਤੀ ਸੁਆਮੀ ਕਮਲਾ ਪਾਤੀ।
ਇੱਥੇ ਰੱਖ ਲਿਓ ਬਸ।
ਮੰਗਲਾ ਹਰ ਮੰਗਲਾ ਹਿਤ ਮੰਗਲ ਰਾਜਾ ਰਾਮ ਰਾਏ ਕੋ ਤਮ ਦਿਅਰਾ ਨਿਰਮਲ ਬਾਤੀ। ਹੈ ਰੰਜਨ ਸੁਆਮੀ ਕਮਲਾ ਪਾਤੀ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈਤਾਰ ਗੋਬਿੰਦ, ਸੈਣ ਪੜੈ ਭਜ ਪਰਮਾਨੰਦ। ਸੁਣ ਸੰਗਿਆ ਤੇਰੀ ਦੇਵ ਦੇਵਾ ਕਰ ਅਦ ਆਦ ਸਮਾਈ। ਵਾਹਿਗੁਰੂ ਸਿਫਤ ਸਲਾਹ ਤੇਰਾ ਅੰਤ ਨਹੀਂ ਪਾਇਆ, ਲਾਗ ਰਹਿਓ ਸਰਣਾਈ। ਵਾਹਿਗੁਰੂ ਰੇ ਆਰਤੀ ਪੁਰਖ ਨਿਰੰਜਨ, ਸਤਿਗੁਰ ਪੂਜੋ ਭਾਈ। ਵਾਹਿਗੁਰੂ ਢਾਡਾ ਬ੍ਰਹਮਾ ਨਿਗਮ ਵਿਚਾਰ, ਤੇਰੋ ਅਲਖ ਨ ਲਖਿਆ ਜਾਈ। ਵਾਹਿਗੁਰੂ ਟਾਪ ਤੇਲ ਹਰ ਨਾਮ ਕੀਆ ਬਾਤੀ।